Lok Bani Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਮਨ ਮਾਹੀ। ਅੱਜ ਤੁਹਾਡੇ ਨਾਲ ਇੱਕ ਫਿਲੌਰ ਦੀ ਖਬਰ ਸਾਂਝੀ ਕਰ ਲਈ ਹੈ, ਜੋ ਕਿ ਇੱਕ ਸੜਕੀ ਹਾਦਸਾ ਸਵੇਰੇ ਤਕਰੀਬਨ ਅੱਠ ਵਜੇ ਦੇ ਸਮੇਂ ਵਾਪਰਿਆ ਹੈ, ਜਿਸ ਵਿੱਚ ਇੱਕ ਗੱਡੀ ਲੋਡ ਕਰਕੇ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਹੇ ਸੀਗੇ, ਜਿਸ ਵਿੱਚ ਸਮਾਨ ਇਹ, ਪੱਥਰ ਅਤੇ ਟਾਈਲਾਂ ਲੋਡ ਕੀਤੀਆਂ ਹੋਈਆਂ ਸਨ। ਗੱਡੀ ਓਵਰਲੋਡ ਹੋਣ ਕਾਰਨ ਗੱਡੀ ਜੰਪ ਖਾ ਗਈ। ਜਦੋਂ ਇੱਕ ਪੁਲੀ ਦੇ ਉੱਪਰੋਂ ਦੀ ਗੱਡੀ ਲੰਘੀ ਤਾਂ ਉਹ ਇੱਕਦਮ ਘੁੰਮ ਗਈ, ਜਿਸ ਵਿੱਚ ਮੌਕੇ ਤੇ ਸੱਤ ਜਣੇ ਦੱਸੇ ਜਾ ਰਹੇ ਨੇ ਕਿ ਮੌਕੇ ਤੇ ਸੱਤ ਜਣੇ ਵਿੱਚ ਉਹਦੇ ਬੰਦੇ ਸਨ, ਜਿਨ੍ਹਾਂ ਵਿੱਚੋਂ ਤਿੰਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਅਤੇ ਚਾਰ ਜਣੇ, ਜਿਨ੍ਹਾਂ ਵਿੱਚੋਂ ਇੱਕ ਡਰਾਈਵਰ ਉਹ ਮੌਕੇ ਤੇ ਫਰਾਰ ਹੋ ਗਿਆ ਅਤੇ ਦੱਸਿਆ ਜਾ ਰਿਹਾ ਹੈ ਕਿ ਤਿੰਨਾਂ ਨੂੰ ਅਹ, ਜੇਰੇ ਇਲਾਜ ਸਿਵਲ ਹਸਪੀਟਲ ਫਿਲੌਰ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਆਓ ਦੇਖਦੇ ਹਾਂ ਇਸ ਸਮੇਂ ਮੌਕੇ ਤੇ ਜੋ ਐਸਐਫ ਪੁਲਿਸ ਦਾ ਕੀ ਕਹਿਣਾ ਹੈ। ਹਾਂਜੀ ਸਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਹੈਗਾ, ਇਹ ਕਿੱਦਾਂ ਹੋਇਆ, ਕਿੰਨੇ ਕੁ ਵਜੇ ਦਾ ਹੋਇਆ ਹੈਗਾ ਵਾਕਿਆ?
ਇਹ ਕੋਈ ਸਵੇਰੇ ਕਰੀਬ ਸਵਾ ਕੁ ਅੱਠ ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਸਾਡੇ ਡਿਊਟੀ ਤੇ ਏਐਸਆਈ ਜਸਵਿੰਦਰ ਸਿੰਘ ਮੌਜੂਦ ਸੀਗੇ ਤੇ ਇਹਦੇ ਵਿੱਚ ਛੋਟਾ ਹਾਥੀ ਸੀਗਾ ਜੋ ਕਿ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀ, ਜਿਸ ਵਿੱਚ ਪੱਥਰ, ਮਾਰਬਲ ਸੀਗਾ ਤੇ ਟਾਇਲ ਸੀ।
ਗੱਡੀ ਕੀ ਓਵਰਲੋਡ ਸੀਗੀ ਸਰ?
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਕਹਿ ਸਕਦੇ ਕਿਉਂਕਿ ਅਜੇ ਤਾਂ ਸਾਰਾ ਜੋ ਵੀ ਹੈਗਾ ਖਿਲਰਿਆ ਪਿਆ ਸਮਾਨ। ਜਿੱਥੋਂ ਤੱਕ ਪਤਾ ਲੱਗ ਰਿਹਾ ਵੀ ਜਿੱਦਾਂ ਗੱਡੀ ਅਨਬੈਲੈਂਸ ਹੋਈ ਆ, ਜਿਹਦੇ ਕਾਰਨ ਇਹ ਹਾਦਸਾ ਹੋਇਆ, ਜਿਹਦੇ ਵਿੱਚ ਮੌਕੇ ਤੇ ਹੀ ਦੋ ਬੰਦਿਆਂ ਦੀ ਡੈਥ ਹੋ ਗਈ ਤੇ ਟੋਟਲ ਛੇ ਬੰਦੇ ਸੀਗੇ, ਦੋ ਦੀ ਡੈਥ ਹੋ ਗਈ ਮੌਕੇ ਤੇ, ਤੇ ਤਿੰਨ ਬੰਦਿਆਂ ਨੂੰ ਸਾਡੀ ਐਸਐਸਐਫ ਟੀਮ ਨੇ ਜਾ ਕੇ ਸਿਵਲ ਹਸਪਤਾਲ ਫਿਲੌਰ ਐਡਮਿਟ ਕਰਾਇਆ। ਚੌਥੇ ਬੰਦੇ ਨੂੰ ਇੱਕ ਸੌ ਅੱਠ ਰਾਹੀਂ ਐਂਬੂਲੈਂਸ ਰਾਹੀਂ ਭੇਜਿਆ ਗਿਆ। ਹੁਣ ਜਦ ਕਿ ਪਤਾ ਲੱਗਾ ਇਲਾਜ ਅਧੀਨ ਇੱਕ ਬੰਦੇ ਦੀ ਹੋਰ ਡੈਥ ਹੋ ਗਈ ਹੈ। ਟੋਟਲ ਤਿੰਨ ਕੈਜੂਅਲਟੀ, ਮਤਲਬ ਤਿੰਨ ਡੈਥ ਹੋ ਗਈ ਹੈ ਤੇ ਤਿੰਨ ਇਲਾਜ ਅਧੀਨ ਹੈ, ਇਲਾਜ ਚੱਲ ਰਿਹਾ ਸਿਵਲ ਹਸਪਤਾਲ ਫਿਲੌਰ।
ਕੋਈ ਸ਼ਨਾਖਤ ਹੋਈ ਹੈ ਜੀ?
ਸ਼ਨਾਖਤ ਉਹਦੇ ਵਿੱਚ ਜੀ ਜਿਹਦੀ ਚੌਥਾ ਬੰਦਾ ਉੱਥੇ ਡੈਥ ਹੋਈ ਆ ਜੀ, ਉਹਦਾ ਨਾਂ, ਉਹ ਪੇਂਟਰ ਆ ਜੀ, ਬਿਹਾਰ ਤੋਂ ਆ। ਉਹਨਾਂ ਦੇ ਘਰਦਿਆਂ ਨਾਲ ਗੱਲ ਹੋ ਗਈ ਆ ਜਿਹੜਾ ਹੁਣ ਡੈਥ ਹੋਈ ਆ, ਉਹਨਾਂ ਦੀ ਵਾਈਫ ਨਾਲ ਗੱਲ ਹੋ ਗਈ ਹੈ।
ਕੀ ਨਾਮ ਹੈ ਜੀ?
ਹਾਂਜੀ,
ਨਾਮ ਕੀ ਹੈ ਜੀ ਜਿਹਦੀ ਡੈਥ ਹੋਈ?
ਉਹਦਾ ਨਾਂ ਪੇਂਟਰ ਹੀ ਲਿਖਿਆ ਜੀ, ਪੇਂਟਰ ਬਿਹਾਰ ਲਿਖਿਆ ਹੈ ਜੀ, ਜੋ ਜੋ ਆਪਾਂ ਨੂੰ ਉੱਥੋਂ ਪਤਾ ਲੱਗਿਆ ਹੈ।
ਓਕੇ।
ਤੇ ਉਹਦੀ ਡੈਥ ਹੋਈ, ਉਹਨਾਂ ਦੀ ਘਰਦਿਆਂ ਨਾਲ ਗੱਲ ਹੋ ਗਈ ਹੈ।
ਦੋ ਜਿਹੜੇ ਦੋ ਬੰਦੇ ਜਿਹੜੀ ਡੈਥ ਹੋਈ ਹੈ ਜੀ ਉਹਨਾਂ ਦੀ?
ਬਾਕੀ ਉਹਨਾਂ ਦੀ ਹਜੇ ਉਹਨਾਂ ਦੀ ਆਇਡੈਂਟੀਫਾਈ ਹਜੇ ਹੋਣੀ ਹੈ ਕਿਉਂਕਿ ਉਹਨਾਂ ਦੀ ਡੈੱਡ ਬੋਡੀਆਂ ਹੁਣੇ ਹੀ ਹਜੇ ਭੇਜੀਆਂ ਨੇ ਸਿਵਲ ਹਸਪਤਾਲ।
ਪ੍ਰਵਾਸੀ ਸੀਗੇ ਜੀ ਜਿਹਨਾਂ ਦੀ ਡੈਥ ਹੋਈ ਹੈ ਸਾਰੇ?
ਹਾਂਜੀ,
ਜਿਹੜੇ ਇੱਥੋਂ ਵੀ ਬੋਡੀਆਂ ਗਈਆਂ, ਉਹ ਵੀ ਪ੍ਰਵਾਸੀ ਲੱਗਦੇ ਸੀਗੇ?
ਪ੍ਰਵਾਸੀ ਲੱਗਦੇ ਸੀ, ਪ੍ਰਵਾਸੀ ਲੇਬਰ ਸੀ, ਹਾਂਜੀ ਲੇਬਰ।
ਲੇਬਰ ਸੀਗੇ ਮਤਲਬ? ਕਿੱਥੋਂ ਕਿੱਥੇ ਚੱਲੇ ਸੀਗੇ ਉਹ?
ਇਹ ਲੁਧਿਆਣੇ ਤੋਂ ਜਲੰਧਰ ਜਾ ਰਹੇ ਸੀ।
ਠੀਕ ਹੈ।
ਭਾਜੀ, ਪਤਾ ਲੱਗਾ ਵੀ ਤੁਸੀਂ ਗੱਡੀ ਦੇ ਵਿੱਚ ਮਾਰਬਲ ਪੱਥਰ ਲੈ ਕੇ ਜਾ ਰਹੇ ਸੀਗੇ ਤੇ ਐਕਸੀਡੈਂਟ ਹੋ ਗਿਆ ਤੇ ਉਹਦੇ ਵਿੱਚ ਕੁਝ ਬੰਦੇ ਮਰ ਵੀ ਗਏ ਆ।
ਹਾਂਜੀ ਹਾਂਜੀ।
ਕਿੱਦਾਂ ਹੋਇਆ ਭਾਜੀ, ਕੁਛ ਪਤਾ?
ਸਰ, ਇੱਦਾਂ ਜੀ, ਡਰਾਈਵਰ ਤੋਂ ਕੰਟਰੋਲ ਨਹੀਂ ਹੋਈ ਜੀ।
ਅੱਛਾ ਜੀ।
ਗੱਡੀ ਮਤਲਬ ਥੋੜੀ ਸਪੀਡ ਤੇ, ਡਰਾਈਵਰ ਤੋਂ ਕੰਟਰੋਲ ਨਹੀਂ ਹੋਈ, ਜੰਪ ਆਇਆ ਉਹ ਇੱਕਦਮ ਹੀ ਘੁੰਮ ਗਈ ਜੀ ਗੱਡੀ।
ਅੱਛਾ, ਕਿੰਨੇ ਜਣੇ ਸੀ ਭਾਜੀ ਵਿੱਚ?
ਅਸੀਂ ਛੇ ਜਾਣੇ ਸੀ, ਸੱਤ ਜਾਣੇ ਸੀਗੇ ਟੋਟਲ ਡਰਾਈਵਰ ਲਾ ਕੇ।
ਅੱਛਾ ਜੀ। ਤੇ ਉਹਨਾਂ ਦੇ ਵਿੱਚੋਂ ਡੈਥ ਕਿੰਨਿਆਂ ਦੀ ਹੋਈ?
ਉਹ ਤਿੰਨ ਖ- ਤਿੰਨ ਜਣੇ ਦੀ ਡੈਥ ਹੋ ਗਈ ਜੀ।
ਸਾਡੇ ਤਿੰਨਾਂ ਦੇ ਸੱਟਾਂ ਲੱਗੀਆਂ ਨਾ?
ਹਾਂਜੀ।
ਤੇ ਜਿਹੜਾ ਡਰਾਈਵਰ ਸੀਗਾ, ਉਹ ਕਿੱਥੇ ਆ?
ਡਰਾਈਵਰ ਦਾ ਪਤਾ ਨਹੀਂ ਜੀ, ਉਹ ਭੱਜ ਭੁੱਜ ਗਿਆ।
ਅੱਛਾ, ਟੋਟਲ ਸੱਤ ਜਣੇ ਸੀ ਨਾ?
ਹਾਂਜੀ।
ਡਰਾਈਵਰ ਫਰਾਰ ਹੋ ਗਿਆ।
ਹਾਂਜੀ।
ਤੇ ਮਾਲਕਾਂ ਨੂੰ ਤੁਸੀਂ ਫੋਨ ਕਰਤਾ ਆਪਣੇ?
ਹਾਂਜੀ, ਮਾਲਕਾਂ ਨੂੰ ਫੋਨ ਲਾਇਆ ਸੀ, ਫੋਨ ਮਾਲਕ ਕਹਿੰਦੇ ਕੋਈ ਨਹੀਂ, ਆ ਰਹੇ ਹਾਂ ਅਸੀਂ।
ਅੱਛਾ ਜੀ।
ਤੇ ਬਾਅਦ ਚ ਜਾਣੀ ਕਿ ਵਿਅਸਤ ਆ ਰਿਹਾ ਸੀ ਫੋਨ।
ਕਿੱਥੋਂ ਭਾਜੀ ਇਹ ਮਾਲ ਕਿੱਥੋਂ ਕਿੱਥੇ ਨੂੰ ਲੈ ਕੇ ਜਾ ਰਹੇ ਸੀ?
ਇਹ ਅਸੀਂ ਜਲੰਧਰ ਲੈ ਕੇ ਆ ਰਹੇ ਸੀ।
ਅੱਛਾ, ਲਿਆਂਦਾ ਕਿੱਥੋਂ ਜੀ, ਲੁਧਿਆਣੇ?
ਇਹ ਕਲਾਸ ਨੂੰ ਆਪਣੇ ਕਾਲੀ ਸੜਕ ਤੋਂ ਲਿਆਂਦਾ ਜੀ।
ਅੱਛਾ।
ਹਾਂਜੀ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਡੇ ਬਾਕੀ ਬੰਦਿਆਂ ਨੂੰ ਕਿੱਦਾਂ?
ਬਾਕੀ ਬੰਦੇ ਲੱਗੀ, ਮੇਰੇ ਸਿਰ ਤੇ ਲੱਗੀ ਹੈ ਕੁਝ, ਮੇਰੇ ਲੱਕ ਤੇ ਮਤਲਬ ਲੱਗੀ ਹੈ ਕੁਛ, ਆ ਹੱਥ ਤੇ ਲੱਗੀ ਹੈ।
ਦੂਜੀਆਂ ਸੱਟਾਂ?
ਹਾਂਜੀ, ਗੁੱਝੀਆਂ ਸੱਟਾਂ ਲੱਗੀਆਂ ਮੇਰੇ ਤੇ। ਬਸ।